ਨਾਮ?
ਮੇਰਾ ਨਾਮ ਰਣਜੀਤ ਸਿੰਘ ਆ, ਮੈਂ ਸਬ ਡਿਵੀਜ਼ਨ ਪ੍ਰਧਾਨ ਇੰਪਲਾਈ ਫੈਡਰੇਸ਼ਨ ਯੂਨੀਅਨ ਦਾ।
ਤੇ ਸਰ, ਜੋ ਇਹ ਦੱਸ ਰਹੇ ਹੈ ਕਿ ਸਰਕਾਰ ਵੱਲੋਂ ਜਿਹੜਾ ਵੇਚਣ ਦਾ ਪ੍ਰਬੰਧ ਕੀਤਾ ਜਾ ਰਿਹਾ ਸਰਕਾਰੀ ਮਹਿਕਮਿਆਂ ਨੂੰ, ਕਿਸ ਤਰ੍ਹਾਂ ਵੇਖਦੇ ਜੋ?
ਸਰ, ਇਹ ਤੇ ਬਹੁਤ ਹੀ ਸ਼ਰਮਨਾਕ ਜੋ ਗੱਲ ਹੈ ਸਰਕਾਰ ਦੀ। ਇੱਕ ਸਰਕਾਰ ਜਿਹੜੀ ਅਸੀਂ ਚੁਣ ਕੇ ਜਦੋਂ ਭੇਜਦੇ ਆ, ਜਨਤਾ ਪੜ੍ਹੀ ਲਿਖੀ, ਸਾਰੀ ਪੜ੍ਹੀ ਲਿਖੀ ਸਰਕਾਰ ਚਾਹੁੰਦੀ ਆ, ਪਰ ਜੇ ਪੜ੍ਹੀ ਲਿਖੀ ਹੋਣ ਦੇ ਬਾਵਜੂਦ ਵੀ ਇਹ ਸਾਨੂੰ ਅਨਪੜ੍ਹਤਾ ਦੀ ਦੁਨੀਆ ਵਿੱਚ ਲੈ ਕੇ ਜਾਂਦੀ ਆ। ਉਹਦੇ ਵਿੱਚ ਸਾਨੂੰ ਹਰ ਸਾਲ ਸਰਕਾਰ ਇਹੋ ਕਹਿੰਦੀ ਆ, ਜਿਹੜੀ ਸਰਕਾਰ ਆਉਂਦੀ ਆ, ਕਹਿੰਦੀ ਆ ਵੀ ਖਜ਼ਾਨਾ ਖਾਲੀ ਆ। ਦੱਸੋ, ਜੇ ਖਜ਼ਾਨਾ ਖਾਲੀ ਆ ਤੇ ਇਹ ਕੀ ਕਰਦੇ, ਦਿਹਾੜੀਆਂ ਲਾਉਣ ਫਿਰ?
ਖਜ਼ਾਨਾ ਖਾਲੀ ਹੈ ਤਾਂ ਕੀ ਇਹ ਵੇਚ ਕੇ ਪੂਰਾ ਹੋਏਗਾ?
ਖਜ਼ਾਨਾ ਖਾਲੀ ਹੋਣ ਦੇ ਨਾਲ ਸਾਨੂੰ ਇਹ ਸ਼ੋਅ ਕਰ ਦਿੰਦੇ ਆ ਵੀ ਜਿਹੜੀਆਂ ਅਸੀਂ ਆਪਣੀਆਂ ਇਹ ਜਾਇਦਾਦਾਂ ਜਿਹੜੀਆਂ ਸਰਕਾਰੀ ਆ, ਉਹ ਵੇਚ ਕੇ ਅਸੀਂ ਇਹ ਪੈਸੇ ਪੂਰੇ ਕਰਨੇ ਆ। ਅਸੀਂ ਇਹਨਾਂ ਮੁਲਾਜ਼ਮਾਂ ਨੂੰ ਤਨਖਾਹਾਂ ਦੇਣੀਆਂ, ਇਹਨਾਂ ਮੁਲਾਜ਼ਮਾਂ ਨੂੰ ਡੀਏ ਦੇਣੇ ਆ, ਇਹਨਾਂ ਮੁਲਾਜ਼ਮਾਂ ਨੂੰ ਬਕਾਇਆ ਦੇਣਾ ਆ। ਦੱਸੋ ਵੀ ਇਹਨਾਂ ਸਰਕਾਰਾਂ ਨੂੰ ਇਹ ਪੁੱਛਿਆ, ਜੇ ਜਾਇਦਾਦਾਂ ਹੀ ਵਿਕ ਗਈਆਂ ਤੇ ਮੁਲਾਜ਼ਮ ਕਿੱਥੇ ਬਹਿਣਗੇ ਤੇ ਕਿੱਥੇ ਖਲੋਣਗੇ ਤੇ ਕਿੱਥੇ ਆਪਣੀ ਡਿਊਟੀਆਂ ਕਰਨਗੇ? ਇਹ ਸਰਕਾਰਾਂ ਬਹੁਤ ਹੀ ਜਿਹੜੀਆਂ ਨਿਖੇਧੀ ਨਾਲ ਜਿਹੜੀ ਗੱਲਾਂ ਕਰ ਰਹੀਆਂ ਨੇ।
ਇਹ ਵੇਚਣ ਦੀ ਕੀ ਤੁਸੀਂ ਕਹਿੰਦੇ ਜੋ ਵਿਕਣਾ ਚਾਹੀਦਾ ਕਿ ਨਹੀਂ?
ਨਹੀਂ, ਅਸੀਂ ਤੇ ਇਹ ਚਾਹੁੰਦੇ ਆ, ਵੇਖੋ, ਇਹ ਸਾਡੇ ਪੁਰਖਿਆਂ ਦੀ ਜਿਹੜੀ ਜਾਇਦਾਦ ਆ, ਜੋ 1947 ਤੋਂ ਆਜ਼ਾਦ ਕਰਾ ਕੇ ਸਾਨੂੰ ਦੇਸ਼ ਆਜ਼ਾਦੀ ਘੁਲਾਟੀਆਂ ਨੇ ਸਾਨੂੰ ਇਹ ਜਾਇਦਾਦਾਂ ਜਿਹੜੀਆਂ ਸਾਡੇ ਢਾਂਚਾ ਤਿਆਰ ਕਰਕੇ ਸਾਨੂੰ ਦਿੱਤਾ ਸੀ। ਇਹ ਜਿਹੜੇ ਵੱਡੇ ਬਿਜਲੀ ਘਰ, ਡੈਮਾਂ ਦੇ ਬੰਨ੍ਹ ਲਾ ਕੇ, ਨੰਗਲ ਡੈਮ, ਜਿੰਨੇ ਡੈਮ ਹੈਗੇ ਸਾਡੇ ਆ, ਉਹਨਾਂ ਦੇ ਬੰਨ੍ਹ ਲਾ ਕੇ ਕਿੱਥੋਂ ਤੱਕ ਬਿਜਲੀ ਜਿਹੜੀ ਆ ਕਿਸਾਨਾਂ ਨੂੰ, ਉਦਯੋਗਪਤੀਆਂ ਨੂੰ ਤੇ ਘਰਾਂ ਨੂੰ ਦਿੱਤੀ ਆ। ਅਸੀਂ ਇਹ ਚਾਹੁੰਦੇ ਆ ਵੀ ਸਾਡੇ ਜਿਹੜੇ ਅਦਾਰੇ ਆ, ਇਹ ਜਿਹੜੇ ਸਾਡੇ ਬਚੇ ਰਹਿਣ, ਇਹ ਜਿਹੜੀਆਂ ਕੰਪਨੀ, ਨਿੱਜੀ ਕੰਪਨੀ ਨੂੰ ਨਾ ਦਿੱਤੇ ਜਾਣ, ਕਿਉਂਕਿ ਜੇ ਨਿੱਜੀ ਕੰਪਨੀ ਨੂੰ ਦਿੱਤੇ ਗਏ, ਲੁੱਟ ਖਸੁੱਟ ਹੋਊਗੀ। ਤੇ ਅਸੀਂ ਇਹ ਜਿਹੜੇ ਲੁੱਟ ਖਸੁੱਟ ਨੂੰ ਬਚਾਉਣ ਵਾਸਤੇ ਸਾਰੇ ਜਿਹੜੇ ਅੱਜ ਰੋਸ ਧਰਨਾ ਕੀਤਾ ਆ, ਸਾਡੇ ਕਿਸਾਨ ਸੰਘਰਸ਼ ਕਮੇਟੀ ਵਾਲੇ ਜਿਹੜੇ ਆਗੂ ਸਾਹਿਬਾਨ, ਸਾਡੇ ਸੂਬਾ ਪ੍ਰਧਾਨ ਗੁਰਪ੍ਰੀਤ ਸਿੰਘ ਗੱਡੀਵਿੰਡ, ਮੇਜਰ ਪ੍ਰਧਾਨ ਜੀ ਸਰਕਾ ਸਿੰਘ ਜੀ, ਸਾਰੇ ਜਿਹੜੇ ਗੁਰਪ੍ਰੀਤ ਪ੍ਰਧਾਨ ਜੀ, ਡਿਵੀਜ਼ਨ ਪ੍ਰਧਾਨ ਜੀ, ਸਾਰੇ ਅੱਜ ਇਸ ਰੋਸ ਧਰਨੇ ਵਿੱਚ ਹਾਜ਼ਰ ਹੋਏ ਹਨ।
ਮੈਂ ਸੁਖਚੈਨ ਸਿੰਘ ਸਰਹਾਲੀ।
ਸਰ, ਕਿਹੜੀ ਯੂਨੀਅਨ?
ਇਹ ਕਿਰਤੀ ਕਿਸਾਨ ਯੂਨੀਅਨ, ਸੀਨੀਅਰ ਮੀਤ ਪ੍ਰਧਾਨ ਜੀ, ਜ਼ਿਲ੍ਹਾ ਤਰਨਤਾਰਨ ਜੀ।
ਸਰ, ਕਿਉਂ ਪ੍ਰੋਟੈਸਟ ਕੀਤਾ ਜਾ ਰਿਹਾ?
ਅੱਜ ਇਸ ਕਰਕੇ ਕਰ ਰਿਹਾ ਆ ਜੋ ਕਿ ਸੀਐਮ ਭਗਵੰਤ ਮਾਨ ਨੇ ਜਾਇਦਾਦ ਵੇਚਣ ਦੇ ਉੱਤੇ ਜਿਹੜੀਆਂ ਮਹਿੰਗੀਆਂ ਜਾਇਦਾਦਾਂ ਵੇਚਣੀਆਂ ਸ਼ੁਰੂ ਕੀਤੀਆਂ, ਉਹਨਾਂ ਨੂੰ ਅਸੀਂ ਨਹੀਂ ਵਿਕਣ ਦੇਵਾਂਗੇ। ਉਹਨਾਂ ਦੇ ਵਿੱਚ ਇਹ ਜਿਹੜਾ ਸਾਡਾ ਪ੍ਰੋਟੈਸਟ ਹੈ ਅੱਜ ਸਾਰੇ ਬਿਜਲੀ ਬੋਰਡ ਦੇ ਨਾਲ, ਕਿਸਾਨ ਜਥੇਬੰਦੀਆਂ ਨਾਲ ਹੈ, ਸੰਯੁਕਤ ਮੋਰਚਾ ਸਾਡਾ ਨਾਲ ਹੈ ਇਸ ਚੀਜ਼ ਦੇ। ਇਹ ਚੀਜ਼ਾਂ ਅਸੀਂ ਨਹੀਂ ਵਿਕਣ ਦੇਵਾਂਗੇ।
ਤੁਹਾਡਾ ਨਾਮ ਜੀ?
ਗੁਰਪ੍ਰੀਤ ਸਿੰਘ ਗੰਡੀਵਿੰਡ।
ਸਰ, ਕਿਹੜੀ ਯੂਨੀਅਨ?
ਮੈਂ ਬਿਜਲੀ ਮੁਲਾਜ਼ਮ ਏਕਤਾ ਮੰਚ ਦਾ ਕਨਵੀਨਰ ਆ। ਅੱਜ ਦਾ ਜਿਹੜਾ ਇਹ ਸਾਡਾ ਐਕਸ਼ਨ ਆ, PSEB EMPLOYEES joint forum, ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ, Association of Junior Engineer, Grid Substation Employees Union registered number 24, Powercom Transco Pension Union AITUC। ਸਾਡਾ ਜਿਹੜਾ ਅੱਜ ਦਾ ਮੁੱਦਾ ਆ, ਅਸੀਂ ਸੰਕੇਤਕ ਤੌਰ ਤੇ ਸਾਰੇ ਪੰਜਾਬ 'ਚ ਡਿਵੀਜ਼ਨ ਦਫ਼ਤਰਾਂ ਅੱਗੇ ਰੈਲੀਆਂ ਕਰ ਰਹੇ ਹਾਂ।
ਇਸ ਗੱਲ ਦੇ ਵਿਰੋਧ ਚ ਕਿ ਸਾਡੇ ਧਿਆਨ ਚ ਆਈ ਗੱਲ ਕਿ ਸਰਕਾਰ ਨੇ ਕੋਈ ਤਜਵੀਜ਼ ਬਣਾਈ ਆ ਕਿ ਜਿਹੜੀਆਂ ਪਾਵਰਕਾਮ ਅਦਾਰੇ ਦੀਆਂ ਮਹਿੰਗੀਆਂ ਜਾਇਦਾਦਾਂ ਨੇ, ਜਿਵੇਂ ਲੁਧਿਆਣੇ ਦੇ ਵਿੱਚ ਲਗਭਗ 30 ਏਕੜ ਤੋਂ ਵੱਧ ਜਿਹੜੀ ਉੱਥੇ ਜਗ੍ਹਾ ਆ ਸ਼ਹਿਰ ਦੇ ਵਿਚਾਲੇ, ਉਹਨੂੰ ਵੇਚ ਕੇ ਉੱਥੋਂ ਦਫ਼ਤਰ ਜਿਹੜੇ ਆ ਕਿਸੇ ਹੋਰ ਸਸਤੀ ਜਗ੍ਹਾ ਤੇ ਸ਼ਿਫਟ ਕਰਨਾ, ਤੇ ਇਸੇ ਤਰ੍ਹਾਂ ਬਾਕੀ ਜਿੱਥੇ ਜਿੱਥੇ ਕੋਈ ਸਾਡੀਆਂ ਜਾਇਦਾਦਾਂ ਨੇ, ਉਹਨੂੰ ਵੇਚਣ ਦੀ ਜਿਹੜੀ ਇਹ ਕੋਈ ਤਜਵੀਜ਼ ਹੈ, ਪਹਿਲਾਂ ਵੀ ਸਰਕਾਰਾਂ ਨੇ ਬਣਾਈ, ਅਸੀਂ ਸੰਘਰਸ਼ਾਂ ਦੇ ਬਲਬੂਤੇ ਰੱਦ ਕਰਾਈ। ਤੇ ਅੱਜ ਵੀ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਇਹ ਜਿਹੜੀ ਤਜਵੀਜ਼ ਆ ਤੁਹਾਡੀ, ਇਹ ਲੋਕ ਵਿਰੋਧੀ ਆ, ਮੁਲਾਜ਼ਮ ਵਿਰੋਧੀ ਆ, ਪੈਨਸ਼ਨਰ ਵਿਰੋਧੀ ਆ। ਅਸੀਂ ਪੰਜਾਬ ਦੇ ਜਿਹੜੇ ਬਿਜਲੀ ਦੇ ਅਦਾਰੇ ਦੇ ਮੁਲਾਜ਼ਮ ਨੇ, ਪੈਨਸ਼ਨਰ ਨੇ ਔਰ ਕਿਸਾਨ ਜਥੇਬੰਦੀਆਂ ਨੇ ਔਰ ਲੜਨ ਵਾਲੇ ਸਾਰੇ ਲੋਕ ਇਹ ਜਿਹੜੀ ਤਜਵੀਜ਼ ਆ, ਇਹਨੂੰ ਕਦੀ ਵੀ ਕਾਮਯਾਬ ਨਹੀਂ ਹੋਣ ਦਿਆਂਗੇ। ਜਿਵੇਂ ਮਤਲਬ ਪੰਜਾਬ ਸਰਕਾਰ ਨੇ ਪਹਿਲਾਂ ਲੈਂਡ ਪੂਲਿੰਗ ਨੀਤੀ ਲਿਆਂਦੀ, ਉਹ ਵੀ ਲੋਕ ਵਿਰੋਧੀ ਸੀ, ਇਹ ਵੀ ਲੋਕ ਵਿਰੋਧੀ ਆ। ਅਸੀਂ ਸਮਝਦੇ ਹਾਂ ਵੀ ਇਸ ਅਦਾਰੇ ਦੀ ਉਮਰ ਲੰਮੀ ਕਰਨ ਲਈ ਇਹਦੀਆਂ ਬਿਲਡਿੰਗਾਂ ਠੀਕ ਕੀਤੀਆਂ ਜਾਣ, ਜਿਹੜੀਆਂ ਬਾਬੇ ਆਦਮ ਦੇ ਵੇਲੇ ਦੀਆਂ ਨੇ, ਖਸਤਾ ਹਾਲਤ 'ਚ ਨੇ। ਇਹਦੇ ਤੋਂ ਇਲਾਵਾ ਇਹਦੇ 'ਚ ਨਵੀਂ ਭਰਤੀ ਕੀਤੀ ਜਾਵੇ। ਜਿਹੜੀਆਂ ਖਾਲੀ ਪੋਸਟਾਂ, ਲਗਭਗ ਕੋਈ 50,000 ਦੇ ਕਰੀਬ ਅਸਾਮੀਆਂ ਖਾਲੀ ਪਈਆਂ ਨੇ, ਉਹ ਭਰੀਆਂ ਜਾਣ ਰੈਗੂਲਰ ਭਰਤੀ ਦੇ ਰਾਹੀਂ। ਜਿਹੜੇ ਕੱਚੇ ਇੱਥੇ ਮੁਲਾਜ਼ਮ ਨੇ 10-10, 15-15 ਵਰ੍ਹਿਆਂ ਤੋਂ ਵੱਖ-ਵੱਖ ਕੰਪਨੀਆਂ ਦੇ ਰਾਹੀਂ, ਉਹਨਾਂ ਨੂੰ ਪੱਕਾ ਕੀਤਾ ਜਾਵੇ। ਔਰ ਸਾਡੇ ਮੁਲਾਜ਼ਮਾਂ ਦੀਆਂ, ਕਿਉਂਕਿ ਐਮਰਜੈਂਸੀ ਆ ਮਹਿਕਮਾ ਆ ਇਹ, ਇਹਦੇ ਮੁਲਾਜ਼ਮਾਂ ਦੀਆਂ ਡਿਊਟੀਆਂ ਪਰਾਲੀ ਜਿਹੜੀ ਅੱਗ ਲਾਉਂਦਾ ਕਿਸਾਨ, ਉਹਨੂੰ ਰੋਕਣ ਲਈ ਲਗਾਈਆਂ ਗਈਆਂ ਨੇ, ਕਲੈਰੀਕਲ ਦੀਆਂ ਵੀ ਤੇ ਟੈਕਨੀਕਲ ਦੀਆਂ ਵੀ। ਸਾਡੀ ਉਹ ਵੀ ਮੰਗ ਆ, ਸਾਡਾ ਅੱਜ ਇਹ ਵੀ ਰੋਸ ਆ। ਅਸੀਂ ਵਾਰ-ਵਾਰ ਸੀਐਮਡੀ ਸਾਹਿਬ ਨੂੰ ਮਿਲੇ ਆ ਔਰ ਜਿਹੜੇ ਸਾਡੇ ਪਾਵਰ ਸਕੱਤਰ ਨੇ, ਉਹਨਾਂ ਨੇ ਪਿਛਲੇ ਵਰ੍ਹੇ ਵੀ ਤੇ ਇਸ ਵਰ੍ਹੇ ਵੀ ਸ਼ਾਇਦ ਕੋਈ ਦਖਲਅੰਦਾਜ਼ੀ ਕੀਤੀ ਆ, ਚੀਫ ਸੈਕਟਰੀ ਸਾਹਿਬ ਨੂੰ ਕਿਹਾ, ਪਰ ਉਹ ਡਿਊਟੀਆਂ ਨਹੀਂ ਕੱਟੀਆਂ ਜਾ ਰਹੀਆਂ। ਤੇ ਸਾਡੇ ਮੁਲਾਜ਼ਮ ਨੂੰ ਜਿਹੜਾ ਸਿਵਲ ਪ੍ਰਸ਼ਾਸਨ ਆ ਅਲੱਗ-ਅਲੱਗ ਜ਼ਿਲ੍ਹਿਆਂ 'ਚ, ਉਹ ਪਰੇਸ਼ਾਨ ਕਰ ਰਿਹਾ, ਕਿਉਂਕਿ ਇੱਕ ਬੰਨੇ ਲਾਈਨ ਬੰਦ ਆ, ਕੱਲਾ ਹੀ ਮੁਲਾਜ਼ਮ ਆ, ਉਹਨੇ ਲਾਈਨ ਚਾਲੂ ਕਰਨੀ ਆ। ਲੋਕ ਕਹਿੰਦੇ ਲਾਈਨ ਚਾਲੂ ਕਰੋ, ਇਹ ਕਹਿੰਦੇ ਪਹਿਲਾਂ ਜਿੱਥੇ ਅੱਗ ਲੱਗੀ ਉੱਥੇ ਪਹੁੰਚੋ। ਇਹ ਬੜੀ ਪ੍ਰੋਬਲਮ ਆ ਤੇ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਇਹ ਅਦਾਰਾ ਜਿਹੜਾ ਇਹ ਬੜਾ ਸੈਂਸਿਟਿਵ ਆ, ਇਹ ਜਿਹੜੇ ਇਹਦੇ EMPLOYEES ਨੇ, ਇਹਦੀਆਂ ਡਿਊਟੀਆਂ ਤੁਰੰਤ ਜਿਹੜੀਆਂ ਉਹ ਕੱਟੀਆਂ ਜਾਣ ਤੇ ਉਹਦੇ ਲਈ ਠੋਸ ਨੀਤੀ ਬਣਾਈ ਜਾਵੇ ਪਰਾਲੀ ਲਈ।